ਛਾੜ ਕੇ ਗਏ ਤੁਹਾਰੋ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦਵਾਰ ਕੋ ਛਾੜ ਕੇ ਗਏ ਤੁਹਾਰੋ ਦਵਾਰ, ਬਾਹੇ ਗਏ ਕੀ ਗੋਬਿੰਦ ਦਾਸ ਤੁਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਵਈਆ। ਬਨ ਚੱਲੇ ਤੇਈ ਕੁੰਕਮ ਮਨ ਹੋ, ਮੁਠ ਗੁਲਾਲ ਕੀ ਸੰਗ ਪ੍ਰਹਾਰੀ। ਢਾਲ ਮਨੋ ਡਫ ਮਲ ਬਨੀ, ਹੱਥ ਨਾਲ ਬੰਦੂਕ ਛੁੱਟੇ ਪਿਚਕਾਰੀ। ਬਨ ਚੱਲੇ ਤੇਈ ਕੁੰਕਮ ਮਨ ਹੋ, ਮੁਠ ਗੁਲਾਲ ਕੀ ਸੰਗ ਪ੍ਰਹਾਰੀ। ਢਾਲ ਮਨੋ ਡਫ ਮਲ ਬਨੀ, ਹੱਥ ਨਾਲ ਬੰਦੂਕ ਛੁੱਟੇ ਪਿਚਕਾਰੀ। ਸ਼ਰਵਣ ਭਾਰੇ ਪਟ ਵੀਰਨ ਕੇ, ਉਪਮਾ ਜਨ ਘੋਰ ਕਹਿ ਕੇ ਸਰ ਡਾਰੀ। ਖੇਲਤ ਫਾਗ ਕੇ ਵੀਰ ਲਰੈ, ਨਵਲਾਸੀ ਲੀਏ ਕਰ ਵਰ ਕਟਾਰੀ। ਦੋਹਰਾ। ਖੜਗ ਸਿੰਘ ਅਤ ਲਰਤ ਹੈ, ਰਸ ਰੁਦਰ ਹੈ ਅਨੁਰਾਗ। ਰਨ ਚੰਚਲਤਾ ਬਹੁ ਕਰਤ, ਜਨ ਨਟੁਆ ਬੜ ਭਾਗ। ਸਵਈਆ। ਸਾਰਥੀ ਆਪਣੇ ਸੋ ਕਹੇ ਕੈ, ਸੋ ਤਵਾਏ ਤਹੀ ਰਥ ਜੁਧ ਮਚਾਵੇ। ਸ਼ਸਤਰ ਪ੍ਰਹਰਤ ਸੂਰਨ ਪੈ, ਕਰ ਹਥਨ ਕੋ ਅਰਥਵ ਦਿਖਾਵੇ। ਦੁੰਦਬ ਢੋਲ ਮਰਦੰਗ ਬਜੈ, ਕਰ ਵਰ ਕਟਾਰਨ ਤਾਲ ਬਜਾਵੇ। ਮਾਰ ਹੀ ਮਾਰ ਉਚਾਰ ਕਰੇ ਮੁਖ, ਇਉ ਕਰ ਨਿਰਤ ਔਗਨ ਸੁਨਾਵੇ। ਸਵਈਆ। ਮਾਰ ਹੀ ਮਾਰ ਅਲਪ ਉਚਾਰਤ, ਦੁੰਦਬ ਢੋਲ ਮਰਦੰਗ ਅਪਰ। ਸਤਰਨ ਕੇ ਸਿਰ ਅਤਰ ਤਰਕ ਲਗੈ, ਤਹ ਤਲਨ ਕੋਠਨ ਕਰ।
ਜੂਝ ਗਿਰੇ ਧਰ ਰੀਝ ਕੈ ਦੇਤ ਹੈ, ਪ੍ਰਾਨਨ ਦਾਨ ਬੜੇ ਰਿਝਵਰ। ਨਿਰਤ ਕਰੈ ਨਟ ਕੋਪ ਲਰੈ ਭਟ, ਜੋਧ ਕੀ ਠੌਰ ਕੇ ਨਿਰਤ ਅਖਰ। ਜੂਝ ਗਿਰੇ ਧਰ ਰੀਝ ਕੈ ਦੇਤ ਹੈ, ਪ੍ਰਾਨਨ ਦਾਨ ਬੜੇ ਰਿਝਵਰ। ਨਿਰਤ ਕਰੈ ਨਟ ਕੋਪ ਲਰੈ ਭਟ, ਜੋਧ ਕੀ ਠੌਰ ਕੇ ਨਿਰਤ ਅਖਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋ ਦਿਨ ਚੜ੍ਹਦੀ ਕਲਾ ਰਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।